ਗੁੱਡ ਮਾਰਨਿੰਗ ਫਰੈਂਡਸ, ਅੱਜ ਆਪਾਂ ਗੱਲ ਕਰਾਂਗੇ hyperthyroidism ਬਾਰੇ। ਇਹ ਇੱਕ ਅਜਿਹੀ ਸਥਿਤੀ ਆ ਜਿਸ ਵਿੱਚ ਤੁਹਾਡਾ ਥਾਇਰਾਇਡ ਗਲੈਂਡ ਲੋੜ ਤੋਂ ਵੱਧ ਕੰਮ ਕਰ ਰਿਹਾ। ਥਾਇਰਾਇਡ ਗਲੈਂਡ ਸੇ ਜੋ ਸਕਰੀਟ ਹੋਤੇ ਹੈ ਜੋ ਥਾਇਰਾਇਡ ਹਾਰਮੋਨਸ T3, T4, T4, ਅਗਰ ਉਹਨਾਂ ਦੀ ਮਾਤਰਾ ਨੋਰਮਲ ਤੋਂ ਜ਼ਿਆਦਾ ਹੋ ਜਾਂਦੀ ਆ ਤੇ ਜੇ ਤੁਹਾਡੀ ਬੋਡੀ 'ਚ ਅਜਿਹੇ ਸਿੰਪਟਮ ਆਉਂਦੇ ਆ ਜਿਸ ਨੂੰ hyperthyroidism ਕਹਿੰਦੇ ਆ। ਇਹ ਇੱਕ ਬਹੁਤ ਜ਼ਿਆਦਾ ਲੰਮੀ ਵੀਡੀਓ ਆ, ਪਰ ਤੁਹਾਨੂੰ ਸ਼ੋਰਟ 'ਚ ਵੀ ਦੱਸਣ ਲੱਗਾ ਤੁਹਾਨੂੰ ਮੈਂ। ਇਸ ਵਿੱਚ ਸਿੰਪਟਮ ਆਉਂਦੇ ਆ, ਅਗਰ ਤੁਹਾਡਾ ਵਜ਼ਨ ਬਹੁਤ ਤੇਜ਼ੀ ਨਾਲ ਘਟ ਰਿਹਾ ਵਾ, ਤੁਹਾਡਾ ਸਰੀਰ ਬਹੁਤ ਜ਼ਿਆਦਾ ਪਤਲਾ ਹੋ ਰਿਹਾ, ਚੰਗਾ ਖਾਣਾ ਖਾਣ ਦੇ ਬਾਵਜੂਦ ਵੀ ਹਾਰਟ ਬੀਟ ਬਹੁਤ ਜ਼ਿਆਦਾ ਫਾਸਟ ਹੋ ਜਾਂਦੀ ਆ, ਪਸੀਨਾ ਬਹੁਤ ਜ਼ਿਆਦਾ ਆਉਂਦਾ ਵਾ, ਜੋ ਮਹਿਲਾਵਾਂ ਦੀ ਮੈਂਸਟਰੂਅਲ ਸਾਈਕਲ ਚੇਂਜ ਹੋ ਜਾਂਦੀ ਆ, ਯਾਨੀ ਕਿ ਡਿਸਟਰਬ ਹੋ ਜਾਂਦੀ ਆ। ਇਸ ਵਿੱਚ ਜਿਹੜੇ ਮੈਂਸਸ ਆ ਬਹੁਤ ਜਲਦੀ ਆਉਂਦੇ ਆ, ਬਲੀਡਿੰਗ ਬਹੁਤ ਜ਼ਿਆਦਾ ਆਉਂਦੀ ਆ, ਵਾਰ-ਵਾਰ ਦਸਤ ਆਉਂਦੇ ਆ, ਵਾਰ-ਵਾਰ ਮੋਸ਼ਨ ਜਾਣਾ ਪੈਂਦਾ, ਇਹ hyperthyroidism ਦੇ ਸਿੰਪਟਮ ਆ। ਹੁਣ ਇਹਦੇ ਵਿੱਚ ਦੋ ਹੋਮੋਪੈਥਿਕ ਦਵਾਈਆਂ 3 ਤੋਂ 6 ਮਹੀਨੇ ਲਗਾਤਾਰ ਵਰਤਿਓ। ਅਗਰ ਤੁਹਾਡਾ ਸਰੀਰ ਬਹੁਤ ਜ਼ਿਆਦਾ ਪਤਲਾ ਹੋ ਰਿਹਾ ਵਾ, ਹਾਰਟ ਬੀਟ ਫਾਸਟ ਹੋ ਰਹੀ ਆ, ਵਜ਼ਨ ਬਹੁਤ ਤੇਜ਼ੀ ਨਾਲ ਘਟ ਰਿਹਾ, ਥਾਇਰੋਡੀਨਮ 200 ਪਾਵਰ, ਦੋ ਡ੍ਰੌਪਸ ਸੁਬਾਹ। ਦੂਜੀ ਦਵਾਈ ਹੈਗੀ ਆ ਆਇਓਡੀਨ, ਦੋ ਡ੍ਰੌਪਸ ਸ਼ਾਮ ਨੂੰ। ਕਿਸੇ ਵਧੀਆ ਡਾਕਟਰ ਨਾਲ ਕੇਸ ਕਾਉਂਸਲਿੰਗ ਕਰਕੇ ਦੋ ਦਵਾਈਆਂ ਦੀ ਵਰਤੋਂ 3 ਤੋਂ 6 ਮਹੀਨੇ ਕਰੋ। ਅਗਰ ਤੁਹਾਡਾ ਥਾਇਰਾਇਡ ਲੋੜ ਤੋਂ ਵੱਧ ਰਿਹਾ ਵਾ, ਇਹ ਥਾਇਰਾਇਡ ਨੂੰ ਸੈੱਟ ਕਰ ਦੇਣਗੀਆਂ। ਕਿਸੇ ਵਧੀਆ ਡਾਕਟਰ ਨਾਲ ਕੇਸ ਕਾਉਂਸਲਿੰਗ ਕਰਿਓ, ਕੋਈ ਇਹਦੇ ਹੋਰ ਵੀ ਬਹੁਤ ਜ਼ਿਆਦਾ ਸਿੰਪਟਮ ਹੋ ਸਕਦੇ ਆ। ਥਾਇਰੋਡੀਨਮ 200 ਪਾਵਰ ਐਂਡ ਆਇਓਡੀਨ 200 ਪਾਵਰ, ਦੋ ਡ੍ਰੌਪਸ ਸੁਬਾਹ, ਦੋ ਡ੍ਰੌਪਸ ਸ਼ਾਮ, ਲਗਾਤਾਰ ਵਰਤੋ। ਇਹ ਬਹੁਤ ਵਧੀਆ ਹੋਮੋਪੈਥਿਕ ਦਵਾਈਆਂ ਜੀ। ਧੰਨਵਾਦ।